chheharta ਦੇ bhallacolony ਵਿਖੇ shivratri ਦੇ ਉਪਲਕਸ਼ ਦੇ ਵਿੱਚ ਗੁਪਤਾ ਟੈਲੀਕਾਮ ਅਤੇ ਮਹਾਜਨ ਅਤੇ ਉਹਨਾਂ ਦੀ ਟੀਮ ਵੱਲੋਂ ਸੰਯੁਕਤ ਰੂਪ ਦੇ ਵਿੱਚ ਜਿਹੜਾ ਆ ਲੰਗਰ ਲਗਾਇਆ ਗਿਆ। ਤੁਹਾਨੂੰ ਦੱਸਦੇ ਕਿ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਕਾਂਗਰਸੀ ਨੇਤਾ ਰਮਨ ਰਮੀ ਅਤੇ chheharta ਪ੍ਰੈਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੰਗੂ ਔਰ ਸੁਸਾਇਟੀ ਵੱਲੋਂ ਜਿਹੜਾ ਆ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਚਾਹ ਪੀ ਕੇ ਜਾਈ ਤੇ ਖਾ ਕੇ ਜਾਈ।
ਬੰਮ ਬੰਮ ਬੋਲੇ ਤੇਰੀ ਵੋਟ।
ਬੋਲੇ ਕਰੇਗੀ ਮੌਜ। ਮੇਰਾ ਨਾਮ ਰਮਨ ਰੰਮੀ ਹੈ ਜੀ। ਅੱਜ ਮਹਾ shivratri ਦੇ ਉਪਲਕਸ਼ ਦੇ ਵਿੱਚ ਮਹਾਜਨ ਸਾਹਿਬ ਤੇ ਉਹਨਾਂ ਦੀ ਸੁਨੀਲ ਭਾਜੀ, ਉਹਨਾਂ ਦੀ ਸਾਰੀ ਟੀਮ ਨੇ ਅੱਜ ਲੰਗਰ ਲਗਾਇਆ ਹੈ ਤੇ ਗੁਪਤਾ ਟੈਲੀਕੋਮ ਵਾਲਿਆਂ ਨੇ, ਮੈਂ ਇਹਨਾਂ ਦਾ ਤਹਿ ਦਿਲੋਂ ਤੇ ਧੰਨਵਾਦੀ ਹਾਂ ਵੀ ਇਹਨਾਂ ਨੇ ਇੰਨਾ ਵਧੀਆ ਸਮਾਜ ਸੇਵਾ ਦਾ ਕੰਮ ਕਰ ਰਹੇ ਆ ਤੇ ਇਹ ਅੱਗੇ ਵੀ ਇਸ ਤਰ੍ਹਾਂ ਹੀ ਕਰਦੇ ਰਹਿਣ ਤੇ ਇਹਨਾਂ ਦਾ ਟੀਮ ਦਾ ਇਸ ਤਰ੍ਹਾਂ ਹੀ ਪਿਆਰ ਬਣਿਆ ਰਹੇ।
ਕਿਹੜੀ ਜਗ੍ਹਾ ਇਹ ਪ੍ਰੋਗਰਾਮ ਚੱਲ ਰਿਹਾ?
ਇਹ bhallacolony ਚੱਲ ਰਿਹਾ ਜੀ।
ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ?
ਇਹ ਨੌਂ ਵਜੇ ਤੋਂ ਲੈ ਕੇ ਸ਼ਾਮ ਤੱਕ ਚੱਲੇਗਾ ਜੀ ਅੱਜ।
ਮੈਡਮ, ਕੀ ਨਾਮ ਜੀ ਆਪਣਾ?
ਦੀਪਿਕਾ ਗੁਪਤਾ।
ਔਰ ਮੈਡਮ, ਕਿਹੜੀ ਜਗ੍ਹਾ ਜਿਹੜਾ ਲੰਗਰ ਲਗਾਇਆ ਗਿਆ ਜੀ?
bhallacolony chheharta ਚੌਂਕ।
ਹਾਂਜੀ, ਤੇ ਕਿਸ ਉ- ਉਪਲਕਸ਼ ਦੇ ਵਿੱਚ ਲਗਾਇਆ ਗਿਆ ਜੀ?
shivratri ਦੇ ਤੌਰ ਤੇ ਸਾਰੀ ਸੰਗਤ ਦੇ ਲਈ ਵਧਾਈਆਂ।